ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅੱਜ ਪੰਜਾਬ ਦੌਰੇ ਉੱਤੇ ਆ ਰਹੇ ਨੇ। ਉਹਨਾਂ ਦੇ ਵੱਲੋਂ ਬਰਨਾਲਾ ਅਤੇ ਗਿੱਦੜਵਾਹਾ ਦੇ ਵਿੱਚ ਚੋਣ ਰੈਲੀ ਨੂੰ ਸੰਬੋਧਨ ਕੀਤਾ ਜਾਵੇਗਾ। ਜਿਮਨੀ ਚੋਣਾਂ ਦਾ ਚੋਣ ਪ੍ਰਚਾਰ ਆਪਣੇ ਆਖਰੀ ਪੜਾਅ ਉੱਤੇ ਪਹੁੰਚ ਗਿਆ ਹੈ। ਵੀਹ ਨਵੰਬਰ ਨੂੰ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਉੱਤੇ VOTING ਹੋਵੇਗੀ। ਤਾਂ ਅਰਵਿੰਦ ਕੇਜਰੀਵਾਲ ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਚੋਣ ਰੈਲੀ ਕਰਨਗੇ। ਇਸ ਤੋਂ ਬਾਅਦ ਗਿੱਦੜਵਾਹਾ ਦੇ ਵਿੱਚ dimpy dhillion ਦੇ ਹੱਕ ਦੇ ਵਿੱਚ ਰੈਲੀ ਕੀਤੀ ਜਾਵੇਗੀ। ਅਰਵਿੰਦ ਕੇਜਰੀਵਾਲ ਦੀ ਰੈਲੀ ਤੋਂ ਪਹਿਲਾਂ ਹੀ ਗਿੱਦੜਵਾਹਾ ਦੇ ਕਈ ਪਿੰਡਾਂ ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਆਮ ਆਦਮੀ ਪਾਰਟੀ ਦੇ ਪੋਸਟਰ ਪਾੜ ਦਿੱਤੇ ਹਨ। ਆਮ ਆਦਮੀ ਪਾਰਟੀ ਦੇ ਉਮੀਦਵਾਰ dimpy dhillion ਦੇ ਪੋਸਟਰ ਸੀ ਜਿਹੜੇ ਇਹ ਲਗਾਏ ਗਏ ਸਨ। ਗਿੱਦੜਵਾਹਾ ਦੇ ਕਈ ਪਿੰਡਾਂ ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਆਮ ਆਦਮੀ ਪਾਰਟੀ ਦੇ ਪੋਸਟਰ ਨੇ ਜਿਹੜੇ ਉਹ ਪਾੜ ਦਿੱਤੇ ਨੇ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅੱਜ ਪੰਜਾਬ ਦੌਰੇ ਉੱਤੇ ਆ ਰਹੇ ਹਨ। ਉਹਨਾਂ ਦੇ ਵੱਲੋਂ ਅੱਜ ਬਰਨਾਲਾ ਅਤੇ ਗਿੱਦੜਵਾਹਾ ਦੇ ਵਿੱਚ ਚੋਣ ਰੈਲੀ ਨੂੰ ਸੰਬੋਧਨ ਕੀਤਾ ਜਾਵੇਗਾ। ਜਿਮਨੀ ਚੋਣਾਂ ਦਾ ਚੋਣ ਪ੍ਰਚਾਰ ਆਪਣੇ ਆਖਰੀ ਪੜਾਅ ਉੱਤੇ ਪਹੁੰਚ ਗਿਆ ਹੈ। ਵੀਹ ਨਵੰਬਰ ਨੂੰ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਉੱਤੇ VOTING ਹੋਵੇਗੀ। ਤਾਂ ਜਿਮਨੀ ਚੋਣ ਨੂੰ ਲੈ ਕੇ ਪੰਜਾਬ ਦਾ ਸਿਆਸੀ ਅਖਾੜਾ ਹੈ ਜਿਹੜਾ ਉਹ ਲਗਾਤਾਰ ਭਖਦਾ ਹੋਇਆ ਦਿਖਾਈ ਦੇ ਰਿਹਾ ਹੈ। ਵੱਖ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਲਈ ਚੋਣ ਪ੍ਰਚਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਅਰਵਿੰਦ ਕੇਜਰੀਵਾਲ ਅੱਜ ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਚੋਣ ਰੈਲੀ ਕਰਨਗੇ। ਇਸ ਤੋਂ ਬਾਅਦ ਗਿੱਦੜਵਾਹਾ ਦੇ ਵਿੱਚ dimpy dhillion ਦੇ ਹੱਕ ਦੇ ਵਿੱਚ ਰੈਲੀ ਕੀਤੀ ਜਾਵੇਗੀ। ਤਾਂ ਅਰਵਿੰਦ ਕੇਜਰੀਵਾਲ ਦੀ ਰੈਲੀ ਤੋਂ ਪਹਿਲਾਂ ਹੀ ਗਿੱਦੜਵਾਹਾ ਦੇ ਕਈ ਪਿੰਡਾਂ ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਆਮ ਆਦਮੀ ਪਾਰਟੀ ਦੇ ਪੋਸਟਰ ਪਾੜ ਦਿੱਤੇ ਹਨ। ਆਮ ਆਦਮੀ ਪਾਰਟੀ ਦੇ ਉਮੀਦਵਾਰ dimpy dhillion ਵੱਲੋਂ ਇਹ ਪੋਸਟਰ ਸੀ ਜਿਹੜੇ ਉਹ ਲਗਾਏ ਗਏ ਸਨ। ਤਾਂ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅੱਜ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅੱਜ ਪੰਜਾਬ ਦੌਰੇ ਉੱਤੇ ਆ ਰਹੇ ਹਨ। ਉਹਨਾਂ ਦੇ ਵੱਲੋਂ ਬਰਨਾਲਾ ਅਤੇ ਗਿੱਦੜਵਾਹਾ ਦੇ ਵਿੱਚ ਚੋਣ ਰੈਲੀ ਨੂੰ ਸੰਬੋਧਨ ਕੀਤਾ ਜਾਵੇਗਾ। ਜਿਮਨੀ ਚੋਣਾਂ ਦਾ ਚੋਣ ਪ੍ਰਚਾਰ ਆਪਣੇ ਆਖਰੀ ਪੜਾਅ ਉੱਤੇ ਪਹੁੰਚ ਗਿਆ ਹੈ। ਵੀਹ ਨਵੰਬਰ ਨੂੰ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਉੱਤੇ VOTING ਹੋਵੇਗੀ। ਤਾਂ ਅਰਵਿੰਦ ਕੇਜਰੀਵਾਲ ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਚੋਣ ਰੈਲੀ ਕਰਨਗੇ। ਇਸ ਤੋਂ ਬਾਅਦ ਗਿੱਦੜਵਾਹਾ ਦੇ ਵਿੱਚ dimpy dhillion ਦੇ ਹੱਕ ਦੇ ਵਿੱਚ ਚੋਣ ਰੈਲੀ ਕੀਤੀ ਜਾਵੇਗੀ। ਅਰਵਿੰਦ ਕੇਜਰੀਵਾਲ ਦੀ ਰੈਲੀ ਤੋਂ ਪਹਿਲਾਂ ਹੀ ਗਿੱਦੜਵਾਹਾ ਦੇ ਕਈ ਪਿੰਡਾਂ ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਆਮ ਆਦਮੀ ਪਾਰਟੀ ਦੇ ਪੋਸਟਰ ਪਾੜ ਦਿੱਤੇ ਹਨ। ਆਮ ਆਦਮੀ ਪਾਰਟੀ ਦੇ ਉਮੀਦਵਾਰ dimpy dhillion ਵੱਲੋਂ ਇਹ ਪੋਸਟਰ ਸੀ ਜਿਹੜੇ ਉਹ ਲਗਾਏ ਗਏ ਸਨ। ਤਾਂ ਇਸ ਨੂੰ ਲੈ ਕੇ ਵਰਕਰਾਂ ਦੇ ਵਿੱਚ ਭਾਰੀ ਜਿਹੜਾ ਰੋਸ ਹੈ ਉਹ ਪਾਇਆ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਵੱਖ-ਵੱਖ ਵਿਰੋਧੀ ਧਿਰਾਂ ਉੱਤੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਤਾਂ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅੱਜ ਪੰਜਾਬ ਦੌਰੇ ਉੱਤੇ ਆ ਰਹੇ ਹਨ। ਉਹਨਾਂ ਦੇ ਵੱਲੋਂ ਬਰਨਾਲਾ ਅਤੇ ਗਿੱਦੜਵਾਹਾ ਦੇ ਵਿੱਚ ਚੋਣ ਰੈਲੀ ਨੂੰ ਸੰਬੋਧਨ ਕੀਤਾ ਜਾਵੇਗਾ। ਜਿਮਨੀ ਚੋਣਾਂ ਦਾ ਚੋਣ ਪ੍ਰਚਾਰ ਆਪਣੇ ਆਖਰੀ ਪੜਾਅ ਉੱਤੇ ਪਹੁੰਚ ਗਿਆ ਹੈ। ਵੀਹ ਨਵੰਬਰ ਨੂੰ ਪੰਜਾਬ ਦੀਆਂ ਚਾਰ ਵਿਧਾਨ ਸਭਾ ਸੀਟਾਂ ਉੱਤੇ VOTING ਹੋਵੇਗੀ। ਅਰਵਿੰਦ ਕੇਜਰੀਵਾਲ ਬਰਨਾਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਚੋਣ ਰੈਲੀ ਕਰਨਗੇ। ਇਸ ਤੋਂ ਬਾਅਦ ਗਿੱਦੜਵਾਹਾ ਦੇ ਵਿੱਚ dimpy dhillion ਦੇ ਹੱਕ ਦੇ ਵਿੱਚ ਚੋਣ ਰੈਲੀ ਕੀਤੀ ਜਾਵੇਗੀ। ਪਰ ਅਰਵਿੰਦ ਕੇਜਰੀਵਾਲ ਦੀ ਰੈਲੀ ਤੋਂ ਪਹਿਲਾਂ ਹੀ ਗਿੱਦੜਵਾਹਾ ਦੇ ਕਈ ਪਿੰਡਾਂ ਦੇ ਵਿੱਚ ਸ਼ਰਾਰਤੀ ਅਨਸਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਪੋਸਟਰ ਨੇ ਜਿਹੜੇ ਉਹ ਪਾੜ ਦਿੱਤੇ ਗਏ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ dimpy dhillion ਦੇ ਵੱਲੋਂ ਹੀ ਪੋਸਟਰ ਸੀ ਜਿਹੜੇ ਉਹ ਲਗਾਏ ਗਏ ਸੀ। ਵੀਡੀਓ ਜਿਹੜੀ ਉਹ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਅਰਵਿੰਦ ਕੇਜਰੀਵਾਲ ਦੀ ਰੈਲੀ ਤੋਂ ਪਹਿਲਾਂ ਹੀ ਗਿੱਦੜਵਾਹਾ ਦੇ ਕਈ ਪਿੰਡਾਂ ਦੇ ਵਿੱਚ ਸ਼ਰਾਰਤੀ ਅਨਸਰਾਂ ਨੇ ਆਮ ਆਦਮੀ ਪਾਰਟੀ ਦੇ ਪੋਸਟਰ ਪਾੜ ਦਿੱਤੇ ਹਨ। ਆਮ ਆਦਮੀ ਪਾਰਟੀ ਦੇ ਉਮੀਦਵਾਰ dimpy dhillion ਦੇ ਪੋਸਟਰ ਸੀ ਜਿਹੜੇ ਇਹ ਲਗਾਏ ਗਏ ਸਨ। ਗਿੱਦੜਵਾਹਾ ਦੇ ਕਈ ਪਿੰਡਾਂ ਦੇ ਵਿੱਚ ਸ਼ਰਾਰਤੀ ਅਨਸਰਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਪੋਸਟਰ ਨੇ ਜਿਹੜੇ ਉਹ ਪਾੜ ਦਿੱਤੇ ਗਏ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ dimpy dhillion ਦੇ ਵੱਲੋਂ ਹੀ ਪੋਸਟਰ ਸੀ ਜਿਹੜੇ ਉਹ ਲਗਾਏ ਗਏ ਸੀ। ਵੀਡੀਓ ਜਿਹੜੀ ਉਹ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।
ਇਹ ਗਿੱਦੜਵਾ ਬਾਈ ਗੁਰਦਾਸ ਮਾਨ ਵਾਲੀ ਗਲੀ, ਬਾਈ dimpy dhillion ਦੇ ਰਾਤ ਇੱਕ ਵਜੇ ਦੇ ਕਰੀਬ ਪੋਸਟਰ ਪਾੜਿਆ। ਇਹ ਜਿਹੜੇ ਵਿਰੋਧੀ ਆ ਇਸ ਵਕਤ ਬੁਖਲਾ ਚੁੱਕਿਆ। ਬਾਈ ਹਰਦੀਪ ਸਿੰਘ dimpy dhillion ਦੀ ਜਿਹੜੀ ਜਿੱਤ ਆ, ਵੇਖੋ ਇਹ ਪੋਸਟਰ ਪਾੜ ਕੇ ਕੀ ਸਾਬਤ ਹੁੰਦਾ ਕਿ ਇਹ ਜਿਹੜੇ ਵਿਰੋਧੀ ਆ ਬਹੁਤ ਜ਼ਿਆਦਾ ਬੁਖਲਾ ਚੁੱਕਿਆ। ਬਾਈ ਹਰਦੀਪ ਸਿੰਘ dimpy dhillion ਜਿੱਤ ਰਿਹਾ। ਮਾਨ ਸਾਹਿਬ, ਕੀ ਹੋ ਗਿਆ? ਕਦੋਂ ਪਾੜਿਆ? ਰਾਤ ਪਾੜਿਆ ਇਹ
ਹਾਂ, ਰਾਤ ਸਵਾ ਇੱਕ ਵਜੇ।
ਸਵਾ ਇੱਕ ਵਜੇ।
ਕਲੀਅਰ ਨਹੀਂ ਆਈ ਜਾਂਦੇ ਹਜੇ।
ਅੱਛਾ, ਕਿੰਨੇ ਕੁ ਬੰਦੇ ਸੀਗੇ?
ਡਿਜ਼ਾਇਰ ਗੱਡੀ ਹੈ।
ਡਿਜ਼ਾਇਰ ਗੱਡੀ ਚ ਆਏ ਸੀ, ਇੱਕ ਮੋਟਰਸਾਈਕਲ। ਇਹ ਘਟੀਆ ਹਰਕਤਾਂ ਜਿਹੜੇ ਵਿਰੋਧੀ ਕਰ ਰਹੇ ਆ,
ਆਵੇ ਇਹੀ ਗੱਲ ਚੱਲੀ ਬੁਖਲਾਹਟ ਦੇ ਵਿੱਚ ਆਏ ਫਿਰਦੇ ਆ ਬਈ ਇਹ।
ਇਹ ਹਾਰ ਰਿਹਾ ਬਹੁਤ ਬੁਰੀ ਤਰ੍ਹਾਂ ਗਿੱਦੜਵਾ ਪਿੰਡ।
ਇਹਨਾਂ ਨੇ ਪਹਿਲਾਂ ਹੀ ਹਾਰ ਡਿਕਲੇਅਰ
ਇਹਨਾਂ ਨੇ ਜਿਹੜੇ ਜਿਹੜੇ ਘਰ ਦੇ ਬੋਰਡ ਲੱਗੇ ਹੋਏ ਆ, ਸਰਵਾ ਆਈ ਜਾਂਦਾ ਵੀ ਵੋਟ ਹੀ ਇਹਨਾਂ ਨੇ ਇੱਕ ਵੀ ਨਹੀਂ ਪੈਂਦੀ ਇੱਥੋਂ।
ਹੂੰ ਜੀ ਬਿਲਕੁਲ। ਗਿੱਦੜਵਾ ਪਿੰਡ ਤੇ ਬੈਂਟਾਬਾਦ ਦਾ ਏਕਾ ਇਸ ਵਾਰ ਬਾਈ dimpy
ਤੇ ਉਹਦੇ ਵਿੱਚ ਬੁਖਲਾਹਟ ਦੇ ਵਿੱਚ ਆ ਕੇ
ਜਿਵੇਂ ਜਵਾਕ ਨਹੀਂ ਖੇਡਦੇ ਹੁੰਦੇ, ਦੂਜਾ ਜਿੱਤਦਾ ਹੁੰਦਾ,
dhillion ਨੂੰ ਜਿਤਾਉਣਾ।
ਬਾਈ ਜਿਤਾਵਾਂਗੇ, ਜਿਤਾਵਾਂਗੇ, ਬਹੁਤ ਵੱਡੀ
ਅਗਲਾ ਕਹਿੰਦਾ ਭੈਣ ਉਹ ਪਾ ਦੋ।
ਬਿਲਕੁਲ, ਬਹੁਤ ਬਹੁਤ ਵੱਡੀ ਲੀਡ ਨਾਲ।
ਲੀਡ ਨਾਲ ਜਿੱਤੀ ਜਾਂਦਾ ਹੈ। ਤੇ ਰਾਜੇ ਵੜਿੰਗ ਨੂੰ ਵੀ ਸ਼ੋਰ ਹੋ ਗਿਆ ਵੀ ਗਿੱਦੜਬਾਹਾ ਚੋਂ ਐਤਕੀ ਨਿਕਲ ਕੱਢਣਗੇ ਲੋਕ ਗਿੱਦੜਬਾਹਾ ਵਿੱਚ।
ਇੱਕ ਕੇ ਪਤਾ ਸਾਫ ਆ, ਪਿੰਡ ਵਾਲੇ ਏਕਾ ਕਰ ਚੁੱਕਿਆ, ਬੈਂਟਾਬਾਦ ਵਾਲੇ ਸਾਰੇ ਏਕਾ ਸਾਡੇ ਪਿੰਡ ਦਾ।
ਹਾਂ ਬਈ, ਸਾਰੇ ਇੱਕ
ਇਹ ਤੁਹਾਡੇ ਵੋਟ ਪਾੜਨ ਨਾਲ ਤਾਂ ਹੋਰ ਜ਼ਿਆਦਾ ਵੋਟਾਂ ਪੈਣਗੀਆਂ
ਵੋਟ ਤੁਹਾਡੇ ਦਿਲਾਂ ਤੇ ਰਾਜ।
ਆਚਾਰਿਆ ਰਜਨੀਸ਼ ਆਚਾਰਿਆ ਰਜਨੀਸ਼ ਨੇ ਆਖਿਆ, ਜਿਹੜੀ ਚੀਜ਼ ਦਾ ਵਿਰੋਧ ਕਰੋਗੇ ਉਹ ਹੋਰ ਜ਼ਿਆਦਾ ਮਤਲਬ ਕਿ ਆਪਦੀ ਪ੍ਰਬਲਤਾ ਨਾਲ ਵਧੂਗੀ।
ਪੁੱਤਰੋ, ਧਿਆਨ ਰੱਖਿਓ।
ਉਹ
ਤੁਸੀਂ ਵੋਟ ਤਾਂ ਪਾ ਸਕਦੇ ਆ ਲੋਕਾਂ ਨੇ, ਪਰ ਦਿਲਾਂ ਚੋਂ ਕਿਵੇਂ ਕੱਢਦੇ ਹੋ?
ਦਿਲਾਂ ਚੋਂ ਕਿਵੇਂ ਕੱਢੋਗੇ? ਬਿਲਕੁਲ ਮਾਨ ਸਾਹਿਬ, ਇਹ ਬਹੁਤ ਵੱਡੀ ਗੱਲ ਹੈ ਕਿ ਇਹ ਜਿਹੜੇ ਵਿਰੋਧੀ ਆ ਬੁਖਲਾ ਗਏ ਇਸ ਵਕਤ। ਕੋਈ ਗੱਲ ਨਹੀਂ, ਅੱਗੇ ਹੀ ਪੜੇ ਆ, ਦੇਖਦੇ ਆ ਅੱਗੇ ਵੀ।
ਇੱਕ ਵੀ ਵੋਟ ਨਹੀਂ ਦਿੰਦਾ ਬਈ। ਪੁਲਿਸ ਵੀ ਆਈ ਹੈ।
ਹੋ ਰਹੀ ਹੈ।
ਹਾਂਜੀ, ਹੋਰ ਵੀ ਤੁਹਾਨੂੰ ਬੋਰਡ ਦਿਖਾਉਂਦੇ ਆ। ਗਿੱਦੜਬਾਹਾ ਪਿੰਡ ਵਾਲੇ ਪਾਸੇ ਵਿਰੋਧੀ ਜਿਹੜੇ ਆ ਬਖਲਾ ਚੁੱਕੇ ਆ, ਇਹ ਪੋਸਟਰ ਪਾੜ ਰਹੇ ਆ। ਆਹ ਵੇਖੋ, ਆਹ ਪੋਸਟਰ ਵੀ ਬਾਈ ਦਾ ਪਾੜਤਾ, ਹਰਦੀਪ ਸਿੰਘ dimpy dhillion ਦਾ। ਇਹ ਲੋਕ ਬਖਲਾ ਗਏ, ਪਾਗਲ ਨੇ ਨਾ, ਪਾਗਲ ਕੁੱਤਿਆਂ ਵਾਂਗੂ ਹੋ ਗਏ ਕਿ ਇਹ ਕੀ ਹੋ ਗਿਆ। ਆ ਵੀ ਵੇਖੋ, ਬਾਈ ਦਾ ਪੋਸਟਰ ਪਾੜਿਆ ਗਿਆ ਹਰਦੀਪ ਸਿੰਘ dimpy dhillion ਦਾ। ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਹਾਡੇ ਜਿਹੜੇ ਆਹ ਕਰਤੂਤਾਂ ਇਹ ਦੁਨੀਆ ਦੇਖ ਰਹੀ ਆ, ਪਿੰਡ ਗਿੱਦੜਬਾਹਾ ਦੇਖ ਰਿਹਾ ਬਾਈ ਹਰਦੀਪ ਸਿੰਘ dimpy dhillion ਦੇ ਜਿਹੜੇ ਤੁਸੀਂ ਆ ਬਾਈ ਗੁਰਦਾਸ ਮਾਨ ਵਾਲੀ ਗਲੀ ਪਿੰਡ ਦੇ ਵਿੱਚ ਪੋਸਟਰ ਪਾੜੇ ਆ, ਤੁਹਾਡੇ ਇਹਨਾਂ ਪੋਸਟਰਾਂ ਦਾ ਪਾੜਨ ਨਾਲ ਬਾਈ dimpy dhillion ਪਿੰਡ ਦੇ ਲੋਕਾਂ ਦੇ ਵਿੱਚ ਆਪਣੀ ਹੋਰ ਥਾਂ ਬਣੀ ਆ। ਤੁਸੀਂ ਇਹ ਘਟੀਆ ਹਰਕਤਾਂ ਜਿੰਨੀਆਂ ਕਰਦੇ ਜਾ ਰਹੇ ਹੋ, ਆ ਵੇਖੋ ਇਹਨਾਂ ਘਟੀਆ ਲੋਕਾਂ ਦੀਆਂ ਘਟੀਆ ਕਰਤੂਤਾਂ, ਬਾਈ ਦੇ ਜਿਹੜੇ ਪੋਸਟਰ ਪਾੜੇ ਆ। ਇਹ ਘਟੀਆ ਲੋਕ ਜਿਹੜੇ ਵਿਰੋਧ dimpy dhillion ਦੇ ਜਿਹੜੇ ਪੋਸਟਰ ਪਾੜ ਰਿਹਾ ਵਿਰੋਧੀ, ਇਹਨਾਂ ਦਾ ਇਹਨਾਂ ਨੂੰ ਲੋਕ ਹੁਣ ਪਿੰਡ ਵਾਲੇ ਦਿਲੋਂ ਹੀ ਬਿਲਕੁਲ ਨਕਾਰਤਾ, ਇਹ ਘਬਰਾ ਚੁੱਕੇ ਆ। ਵੇਖੋ, ਆ ਵੇਖੋ ਹਾਲਾਤ, ਇਹ ਘਟੀਆ ਮਾਨਸਿਕਤਾ ਦੇ ਲੋਕ। ਦਿਖਾਈਓ ਪੋਸਟਰ ਬਾਈ ਦਾ, ਡਿੰਪੀ ਦਾ। ਦੇਖੋ ਤੁਸੀਂ ਇਹਨਾਂ ਲੋਕਾਂ ਦੀਆਂ ਕਰਤੂਤਾਂ, ਬਾਈ dimpy dhillion ਦੇ ਪੋਸਟਰ ਜਿਹੜੇ ਪਾੜੇ ਆ। ਆ ਵੇਖੋ, ਇਹ ਤੁਸੀਂ ਦਿਲੋਂ ਕਿਵੇਂ ਕੱਢ ਦੋਗੇ ਬਾਈ dimpy dhillion ਨੂੰ? ਇਹ ਘਟੀਆ ਜਿਹੜੀਆਂ ਤੁਸੀਂ ਹਰਕਤਾਂ ਕਰ ਰਹੇ ਹੋ, ਆਉਣ ਵਾਲੇ ਟਾਈਮ ਦੇ ਵਿੱਚ ਮੈਂ ਗਿੱਦੜਬਾਹਾ ਪਿੰਡ ਦੇ ਬੈਂਟਾਬਾਦ ਦੇ ਲੋਕਾਂ ਨੂੰ ਇੱਕ ਬੇਨਤੀ ਕਰਦਾ ਕਿ ਵੀਹ ਨਵੰਬਰ ਨੂੰ ਜਿਹੜੇ ਆਪਣੀ ਵੋਟਾਂ ਆ ਰਹੀਆਂ, ਇਹਦਾ ਆ ਪੋਸਟਰਾਂ ਦਾ ਤਗੜਾ ਜਵਾਬ ਦੇਣਾ ਝਾੜੂ ਦੇ।